ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਇਹ ਅੱਜ ਮੈਂ ਜਗਰਾਉਂ ਆ ਤੇ ਜਗਰਾਉਂ ਦੀਆਂ ਤਸਵੀਰਾਂ ਨੇ। ਆਸਮਾਨ 'ਚ ਦੇਖੋ, ਐਂ ਲੱਗਦਾ ਜਿਵੇਂ ਕਿਤੇ ਅੱਗ ਲੱਗੀ ਹੈ, ਧੂੰਆਂ ਧੂੰਆਂ ਹੈ। ਪਰ ਇਹ ਧੂੰਆਂ ਨਹੀਂ, ਇਹ ਬੱਦਲ ਹੈ। ਇਹ ਦੱਸ ਰਹੇ ਨੇ ਵੀ ਸਿਰਫ 100 ਫੁੱਟ ਦੀ ਉਚਾਈ ਤੇ ਬੱਦਲ ਇਹ ਫਿਰਦੇ ਨੇ। ਤੇ ਅੱਜ ਬਾਹਰ ਨਿਕਲ ਕੇ ਦੇਖੋ, ਤਸਵੀਰਾਂ ਬੜੀਆਂ ਭਿਆਨਕ ਤੇ ਡਰਾਉਣੀਆਂ ਲੱਗ ਰਹੀਆਂ ਨੇ, ਕਿਉਂਕਿ ਮੀਂਹ ਪਿਆ, ਕਣੀ ਕਿਣਮਣ ਹੋ ਵੀ ਰਹੀ ਹੈ। ਸੋ ਬਾਹਰ ਜਦੋਂ ਮੈਂ ਨਿਕਲਿਆ ਨਾ, ਇਦਾਂ ਲੱਗ ਰਿਹਾ ਡਰਾਉਣੀਆਂ ਤਸਵੀਰਾਂ ਨੇ। ਮੈਂ ਕਿਹਾ ਚਲੋ ਤੁਹਾਡੇ ਨਾਲ ਸਾਂਝਾ ਕਰਾਂ, ਮੈਂ ਸ਼ੇਅਰ ਕਰਾਂ ਕਿੱਥੇ ਕਿੱਥੇ ਇਦਾਂ ਹੀ ਬੱਦਲਵਾਈ ਜਾ ਰਹੀ ਹੈ। ਦੇਖੋ, ਆਹ ਦੇਖੋ, ਅੱਜ ਮੈਂ ਧੂੰਆਂ ਹੁੰਦਾ, ਅੱਗ ਲੱਗੀ ਆ। ਬਹੁਤ ਨੀਵੇਂ ਇਹ ਬੱਦਲ ਨੇ, ਹਨਾ। ਪਤਾ ਨਹੀਂ ਮਾਲਕ ਕੀ ਚਾਹੁੰਦਾ ਹੈ, ਕੁਦਰਤ ਕੀ ਚਾਹੁੰਦੀ ਹੈ। ਕਿਤੇ ਕੁਦਰਤ ਆਪਦਾ ਵਿਰਾਟ ਰੂਪ ਹੀ ਨਾ ਦਿਖਾ ਦੇਵੇ, ਜਿਵੇਂ ਅਸੀਂ ਕੁਦਰਤ ਨਾਲ ਖਿਲਵਾੜ ਕੀਤਾ ਹੈ। ਸੋ ਅੱਜ ਮੈਨੂੰ ਤਸਵੀਰਾਂ ਬਹੁਤ ਜ਼ਿਆਦਾ ਡਰਾਉਣੀਆਂ ਲੱਗ ਰਹੀਆਂ ਨੇ। ਦੱਸ ਰਹੇ ਆ ਵੀ ਅਗਲੇ 2 ਦਿਨ ਭਿਆਨਕ ਅਤੇ ਭਾਰੀ ਮੀਂਹ ਹੈ। ਸੋ ਮਾਲਕ ਕਰੇ ਕਿਤੇ ਕਿਸੇ ਦਾ ਨੁਕਸਾਨ ਨਾ ਹੋਵੇ ਪ੍ਰਮਾਤਮਾ, ਕਿਉਂਕਿ ਪਹਿਲਾਂ ਹੀ ਬਹੁਤ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਏ ਹੋਏ ਨੇ। ਤੁਸੀਂ ਵੀ ਆਪਦੇ ਨਾ ਬਾਹਰ ਨਿਕਲ ਕੇ, ਜੇ ਤੁਸੀਂ ਘਰੇ ਹੋ, ਕੋਠਿਆਂ ਤੇ ਜਾਂ ਵਿਹੜੇ, ਖੁੱਲ੍ਹੇ ਵਿਹੜਿਆਂ 'ਚ ਪਿੰਡਾਂ ਵਾਲੇ, ਜ਼ਰੂਰ ਦੱਸੋ ਵੀ ਕਿੱਥੇ ਕਿੱਥੇ ਇਹ ਹਾਲ ਹੈ। ਇਹ ਤਸਵੀਰਾਂ ਸਾਡੇ ਜਗਰਾਉਂ ਦੀਆਂ ਨੇ। ਮੈਂ ਜਗਰਾਉਂ ਹੀ ਆ ਤੇ ਇਸ ਪਾਸਿਓਂ ਜਿੱਧਰ ਹੁਣ ਕੈਮਰਾ ਹੈ, ਇੱਧਰ ਲੁਧਿਆਣਾ ਹੈ। ਸੋ ਇਹ ਚੜ੍ਹਦੇ ਵੱਲੋਂ ਪੂਰਾ ਚੱਲ ਰਿਹਾ ਹੈ। ਸੋ ਲੁਧਿਆਣਾ, ਦਿੱਲੀ, ਹੈ ਨਾ, ਇੱਧਰੋਂ ਬੱਦਲ ਆ ਰਹੇ ਨੇ। ਆ ਦੇਖੋ, ਆ ਲੱਗ ਰਿਹਾ ਜਿਵੇਂ ਅੱਗ ਦਾ ਗੋਲਾ ਹੈ। ਵਾਹਿਗੁਰੂ ਭਲੀ ਕਰੇ, ਹਨਾ। ਡਰਾਉਣੀਆਂ ਤਸਵੀਰਾਂ ਆਸਮਾਨ 'ਚ ਨੇ। ਆ ਦੇਖੋ, ਆ ਸਾਰਾ ਆਸਮਾਨ ਹੈ, ਐਂ ਲੱਗ ਰਿਹਾ ਵੀ ਧੂੰਆਂ ਹੈ। ਤੁਹਾਨੂੰ ਕਿਸੇ ਪਾਸਿਓਂ ਨਹੀਂ ਲੱਗ ਰਿਹਾ ਹੋਊਗਾ ਵੀ ਇਹ ਬੱਦਲ ਨੇ। ਆ ਦੇਖੋ, ਐਂ ਲੱਗ ਰਿਹਾ ਵੀ ਦਿਨ ਚੜ੍ਹਿਆ। ਟਾਈਮ ਕਿੰਨਾ ਹੋ ਗਿਆ ਦੇਖੀ? 8:30 ਹੋ ਗਏ, 8:15, 8:15 ਦੇ ਕਰੀਬ ਦਾ ਟਾਈਮ ਹੈ। ਪੂਰਾ ਹਨੇਰਾ ਹੈ, ਕਿਉਂਕਿ ਹੁਣ ਦਿਨ ਛੋਟੇ ਹੋ ਗਏ, ਹਨਾ। ਤੇ ਆਹ ਤਸਵੀਰਾਂ, ਜਿਹੜਾ ਉੱਪਰ ਨੂੰ ਝਾਕਦਾ ਬੰਦਾ ਤਾਂ ਇਦਾਂ ਲੱਗਦਾ ਵੀ ਯਾਰ ਡਰ ਆਉਂਦਾ। ਡਰਾਉਣੀਆਂ ਤਸਵੀਰਾਂ ਜਿਹੜੀਆਂ ਇਸ ਵੇਲੇ ਰਾਤ ਦੇ ਮੈਂ ਤੁਹਾਨੂੰ ਦਿਖਾ ਰਿਹਾ, ਐਂ ਲੱਗਦਾ ਦਿਨ ਹੈ। ਆਹ ਦੇਖੋ, ਪਰ ਸਮਾਂ ਤਕਰੀਬਨ 8:30, 8:15 ਦਾ ਹੋ ਚੁੱਕਿਆ। ਜਦੋਂ ਮੈਂ ਵੀਡੀਓ ਪਾਉਣੀ ਪੈਣੀ ਹੈ ਇਹ, ਉਦੋਂ ਹੋ ਸਕਦਾ ਥੋੜਾ ਜਿਹਾ ਹੋਰ 10-15 ਮਿੰਟ ਲੇਟ ਜਿਹੜੀ ਇਹ ਵੀਡੀਓ ਹੋ ਜਾਵੇ ਅਪਲੋਡ ਹੁੰਦੀ ਹੁੰਦੀ। ਲਓ ਜੀ, ਆਹ ਦੇਖੋ ਕਿੰਨਾ ਭਿਆਨਕ ਮੰਜ਼ਰ। ਵਾਹਿਗੁਰੂ ਭਲੀ ਕਰੇ, ਮਹਾਰਾਜ ਸੁਮੱਤ ਬਖਸ਼ੇ। ਕਿੱਥੇ ਕਿੱਥੇ ਯਾਰ ਇਹ ਚੀਜ਼ਾਂ ਹੋ ਰਹੀਆਂ ਨੇ, ਮੈਨੂੰ ਦੱਸਿਓ ਕਿੱਥੇ ਕਿੱਥੇ ਚੀਜ਼ਾਂ ਦਿਖ ਰਹੀਆਂ ਨੇ। ਇਹ ਸਾਡੇ ਜਗਰਾਉਂ ਦੇ ਵਿੱਚ ਨੇ। ਮੈਂ ਪਹਿਲਾਂ ਫੇਸਬੁੱਕ ਤੇ ਲਾਈਵ ਕੀਤਾ, ਉਹ ਕਹਿੰਦੇ ਬਾਈ ਸਾਡੇ ਮੋਗੇ ਵੀ ਆ, ਲੁਧਿਆਣੇ ਵੀ ਇਦਾਂ ਹੀ ਆ, ਰਾਏਕੋਟ ਵੀ। ਸੋ ਲਾਈਵ ਦੇ ਵਿੱਚ ਥੋੜੀ ਅੜਚਨ ਆ ਗਈ। ਮੈਂ ਚਲੋ ਮੈਂ YouTube ਵਾਲੇ ਜਿਹੜੇ ਮੇਰੇ, ਹਨਾ, YouTube ਤੇ ਜਿਹੜੇ ਮੇਰੇ ਫਾਲੋਅਰਸ ਨੇ, ਉਹਨਾਂ ਨੂੰ ਵੀ ਦਿਖਾ ਦੇਵਾਂ। ਆਹ ਦੇਖੋ, ਆਹ ਤਸਵੀਰਾਂ ਦੇਖੋ, ਐਂ ਲੱਗ ਰਿਹਾ ਵੀ ਇਸ ਪਾਸੇ ਕੋਈ ਅੱਗ ਲੱਗੀ ਹੈ। ਇਹ ਛਿਪਦਾ ਪਾਸਾ ਹੈ। ਇੱਧਰ ਆਹ ਪਹਾੜ ਪਾਸਾ ਜਿੱਥੇ ਹੁਣ ਕੈਮਰਾ ਆਹ ਛਿਪਦਾ ਹੈ। ਸੋ ਪਹਾੜ ਵਾਲੇ ਪਾਸਿਓਂ, ਹਨਾ, ਤੇ ਪੂਰਾ ਮਿਕਸ ਜਿਹਾ ਚੱਲ ਰਿਹਾ ਹੈ ਪਹਾੜ ਤੇ ਪੂਰਾ। ਆਹ ਦੇਖੋ, ਆਹ ਤਸਵੀਰਾਂ ਦੇਖ ਕੇ ਦੱਸੋ ਮੈਨੂੰ ਵੀ ਤੁਹਾਨੂੰ ਲੱਗ ਨਹੀਂ ਰਿਹਾ ਵੀ ਕਿੰਨੀਆਂ ਭਿਆਨਕ ਜਿਹੜੀ ਵੀਡੀਓ ਤੁਹਾਨੂੰ ਦਿਖ ਰਹੀ ਹੈ। ਕਿਤੇ ਅੱਜ ਤੱਕ ਤੁਸੀਂ ਦੇਖਿਆ ਰਾਤ ਨੂੰ 8:15, 8:30, 8 ਜਦੋਂ ਬਾਅਦ, 8 ਤੋਂ ਬਾਅਦ ਹੋ ਜਾਵੇ, ਇਹ ਇਦਾਂ ਤਸਵੀਰਾਂ ਤੁਸੀਂ ਦੇਖੀਆਂ ਹੋਣ? ਇਹ ਕੁਝ ਹੋਰ ਨਹੀਂ, ਨਾ ਕਿਤੇ ਅੱਗ ਲੱਗੀ ਹੈ, ਨਾ ਧੂੰਆਂ ਹੈ, ਇਹ ਬੱਦਲ ਹੈ। ਤੇ ਇਹ ਬੱਦਲ ਜਿਹੜਾ ਕੁਝ ਇੱਕ ਕਮੈਂਟ ਕਰ ਰਿਹਾ ਸੀ ਫੇਸਬੁੱਕ ਤੇ ਵੀਰ, ਉਹਨਾਂ ਨੇ ਦੱਸਿਆ ਕਿ ਇਹ ਰਾਜਸਥਾਨ ਦੇ ਚੂਰੂ ਵੱਲੋਂ ਆਏ ਨੇ।
ਹੁਣ ਮੈਨੂੰ ਪਤਾ ਨਹੀਂ ਇਹ 'ਚ ਸੱਚਾਈ ਹੈ ਜਾਂ ਨਹੀਂ, ਪਰ ਆਹ ਤਸਵੀਰਾਂ ਬੜੀਆਂ ਭਿਆਨਕ ਤਸਵੀਰ। ਆਹ ਦੇਖੋ, ਆਹ ਤਸਵੀਰ ਤੁਸੀਂ ਗੌਰ ਕਰੋ। ਵਾਹਿਗੁਰੂ ਵਾਹਿਗੁਰੂ ਸਭ ਤੇ ਮਹਾਰਾਜ ਕਿਰਪਾ ਕਰਨ, ਭਲੀ ਕਰਨ, ਮਿਹਰ ਰੱਖਣ। ਦੇਖੋ ਕਿੰਨੀਆਂ ਹਨਾ, ਆਹ ਦੇਖੋ ਕਿੰਨੀ ਡਰਾਉਣੀ ਤਸਵੀਰ ਆ ਯਾਰ। ਇਹ ਮੈਂ ਕੋਠੇ ਚੜ੍ਹਿਆ, ਛੱਤ ਤੇ ਆ ਮੈਂ ਇਸ ਸਮੇਂ, ਕਿਉਂਕਿ ਜਦੋਂ ਮੈਂ ਦੇਖਿਆ ਯਾਰ, ਮੈਂ ਕਿਹਾ ਵੀ ਬਾਹਰੋਂ ਵਿਹੜੇ 'ਚੋਂ ਤਾਂ ਤਸਵੀਰਾਂ ਨਜ਼ਰ ਨਹੀਂ ਆਉਂਦੀਆਂ। ਆਹ ਦੇਖੋ, ਆਹ ਕਿੰਨਾ ਐਂ ਲੱਗ ਰਿਹਾ ਜਿਵੇਂ ਕੋਈ ਕਲਾਕ੍ਰਿਤੀਆਂ, ਜਿਵੇਂ ਆਪਾਂ ਮਹਾਭਾਰਤ ਜਾਂ ਰਮਾਇਣ ਨਹੀਂ ਦੇਖਦੇ ਹੁੰਦੇ ਸੀ, ਉਹਦੇ ਵਿੱਚ ਜਦੋਂ ਉਹ ਲੜਦੇ ਹੁੰਦੇ ਸੀ ਦੇਵਤੇ ਤੇ ਦੂਜੇ ਪਾਸੇ ਉਹ, ਤੇ ਉੱਥੇ ਫਿਰ ਇਦਾਂ ਦਾ ਮੰਜ਼ਰ ਹੁੰਦਾ ਸੀ ਵੀ ਐਂ ਰਥ ਉੱਡੇ ਫਿਰਦੇ ਨੇ ਜੀ, ਹਨਾ, ਜਾਂ ਹੋਰ ਕੁਝ। ਆਹ ਦੇਖੋ, ਆਹ ਦੇਖੋ, ਜਿਵੇਂ ਕੁਦਰਤ ਆਪਦਾ ਵਿਰਾਟ ਰੂਪ ਦਿਖਾਉਣ ਲੱਗੀ ਹੋਵੇ ਅੱਜ, ਹਨਾ, ਕੁਦਰਤ ਨੇ ਆਪਦਾ ਵਿਰਾਟ ਰੂਪ ਦਿਖਾਉਣਾ ਹੋਵੇ। ਆਹ ਡਰਾਉਣੀ ਤਸਵੀਰ ਆ ਬਾਈ, ਮੇਰੇ ਖਿਆਲ ਤਾਂ ਮੈਂ ਤੁਹਾਨੂੰ ਡਰਾਉਣੀ ਕਹੂੰਗਾ। ਇਹ ਕੁਦਰਤ ਦਾ ਨਜ਼ਾਰਾ ਵੀ ਆ। ਜਿਹੜੇ ਕੁਦਰਤ ਨੂੰ ਫੋਲੋ ਕਰਦੇ ਨੇ, ਕੁਦਰਤ ਨਾਲ ਪਿਆਰ ਕਰਦੇ ਨੇ, ਉਹ ਕਹਿੰਦੇ ਨੇ ਵੀ ਇਹ ਬੜੀਆਂ ਵਧੀਆ ਤਸਵੀਰ। ਆਹ ਦੇਖੋ ਕਿੰਨਾ ਨੀਵੇਂ ਬੱਦਲ ਆ। ਆਹ ਤਾਂ ਐਂ ਲੱਗਦਾ ਜਿਵੇਂ ਹੱਥ ਨਾਲ ਫੜ ਲਵਾਂਗੇ, ਹਨਾ, ਜਮਾਂ ਹੀ ਲੱਗਦਾ ਨਾ, ਬਾਹਲੇ ਨੀਵੇਂ ਬੱਦਲ ਆ ਯਾਰ। ਜੈਸੇ ਇਹ ਜਦੋਂ ਨਾ ਕਈ ਵਾਰੀ ਮਕਲੌਡਗੰਜ, ਹਾਂ ਮੈਂ ਇੱਧਰ ਵਿਊਅਰਸ ਨੂੰ ਦੱਸ ਦਵਾਂ, ਜਦੋਂ ਮਕਲੌਡਗੰਜ ਕਿਤੇ ਹੁੰਨੇ ਆ, ਉੱਥੇ ਆਹ ਤਸਵੀਰਾਂ ਭਾਵੇਂ ਦੇਖਣ ਨੂੰ ਮਿਲ ਜਾਣ।
ਹੁਣ ਉਹ ਬਈ ਗੱਲ ਨਾ ਸੁਣਾ ਦੀ ਅੱਗ ਵਾਲੇ ਬੱਦਲਾਂ ਦੀ।
ਉਹ ਨਹੀਂ ਸੁਣਾਉਂਦੇ, ਉਹ ਨਹੀਂ ਸੁਣਾਉਂਦੇ। ਅਸੀਂ ਨਾ ਮਕਲੌਡਗੰਜ ਇੱਕ ਗਏ ਹੋਏ ਘੁੰਮਣ ਤੇ ਇੱਕ ਹੋਟਲ ਦੇ ਵਿੱਚ ਸਾਡਾ ਕਮਰਾ ਲਿਆ ਹੋਇਆ, ਟਾਕੀਆਂ ਖੁੱਲੀਆਂ, ਮੈਂ ਦੁਪਹਿਰੇ ਜੇ ਅੱਖ ਲੱਗ ਗਈ, 3-4 ਵਜੇ ਦਾ ਸਮਾਂ ਸੀ, ਕਿਉਂਕਿ ਉੱਥੇ ਜਦੋਂ ਮਾੜੀ ਜਿਹੀ ਧੁੱਪ ਲੱਗੇ ਨਾ, ਮੀਂਹ ਆ ਜਾਂਦਾ, ਤਾਂ ਬੱਦਲ ਟਾਕੀ ਵੱਜਦੀ ਸਾਡੇ ਕਮਰੇ ਤੇ ਵੜਿਆ, ਕਮਰੇ 'ਚ ਵੜਿਆ, ਮੇਰੇ ਬੈੱਡ ਤੇ ਮੀਂਹ ਪਾ ਕੇ। ਜਦੋਂ ਮੈਂ ਕਿਹਾ ਕਿਹਨੇ ਪਾਣੀ ਪਾਇਆ, ਜਦੋਂ ਇੱਕਦਮ ਉੱਠਿਆ ਤਾਂ ਬੱਦਲ ਸੀਗਾ, ਤੁਸੀਂ ਦੇਖ ਲਓ।
ਸਹੀ ਹੈ ਬਾਈ, ਸਹੀ ਹੈ।
ਤੇ ਇਹ ਹੱਸਦੇ ਆ ਜਵਾਕ ਨਾ। ਚਲੋ ਕੀ ਆ, ਹਾਂ ਬਿਜਲੀ ਲਿਸ਼ਕਦੀ ਉਧਰ। ਸੋ ਕੁਦਰਤ ਦਾ ਅੱਜ ਕਿਤੇ ਵਿਰਾਟ ਰੂਪ ਸਾਨੂੰ ਦੇਖਣ ਨਾ ਮਿਲ ਜੇ, ਮਹਾਰਾਜ ਭਲੀ ਕਰੇ, ਕਿਉਂਕਿ ਅਗਲੇ 3-4 ਦਿਨ ਜਿਹੜਾ ਭਾਰੀ ਮੀਂਹ ਦਾ ਅਲਰਟ ਜਿਹੜਾ ਮੌਸਮ ਵਿਭਾਗ ਜਾਂ ਜਿਹੜੇ ਆ ਸਾਡੇ ਪੰਜਾਬ ਵਾਲੇ ਮੁੰਡੇ ਜਿਹੜੇ ਮੌਸਮ ਦੇ ਪੇਜ ਪੂਜ ਚਲਾਉਂਦੇ ਆ, ਹਨਾ, ਇਹਨਾਂ ਨੇ ਦਿੱਤਾ ਹੋਇਆ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਮਾਲਕ ਅੰਗ ਸੰਗ ਸਹਾਈ ਹੋਵੇ ਯਾਰ। ਆਹ ਤਾਂ ਯਾਰ ਡਰਾਉਣੀ ਤਸਵੀਰ ਆ ਯਾਰ, ਬਹੁਤ ਬਹੁਤ ਡਰਾਉਣੀ ਤਸਵੀਰ ਹੈ, ਹਨਾ। ਜੇ ਰੱਬ ਨਾ ਕਰੇ ਲਾਈਟ ਚਲੀ ਜਾਵੇ ਤਾਂ ਇੱਕਦਮ ਆਹ ਦੇਖੋ, ਐਂ ਲੱਗਦਾ ਵੀ ਇੱਧਰ ਕਿਤੇ ਅੱਗ ਲੱਗੀ ਹੈ, ਹਨਾ, ਵੀ ਧੂੰਆਂ, ਧੂੰਆਂ, ਹਾਂ ਧੂੰਆਂ ਹੀ ਧੂੰਆਂ ਆਈ ਜਾਂਦਾ ਵੀ ਏਡੀ ਵੱਡੀ ਅੱਗ ਹੈ।
ਉਹ ਇੱਧਰ ਨਹੀਂ ਆਉਂਦਾ ਹੁੰਦਾ ਸੀਗਾ ਇੱਕਦਮ।
ਆਹੋ ਆਹੋ, ਉਵੇਂ ਉਵੇਂ ਹੀ ਲੱਗੀ ਜਾਂਦਾ। ਕਈ ਵਾਰੀ ਜਦੋਂ ਪਰਾਲੀ ਨੂੰ ਅੱਗ ਲੱਗ ਜਾਂਦੀ ਹੈ ਖੇਤਾਂ 'ਚ ਤਾਂ ਉਦੋਂ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਨੇ। ਓਏ ਹੋਏ, ਦੇਖੋ, ਗੁਰੂ ਪਾਤਸ਼ਾਹ ਸਭ ਤੇ ਕਿਰਪਾ ਕਰਨ। ਤੁਸੀਂ ਅਰਦਾਸ ਕਰਿਓ ਜਿਹੜੇ ਹੜ੍ਹ ਪ੍ਰਭਾਵਿਤ ਜ਼ਿਲ੍ਹੇ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਹੜ੍ਹ ਮੁੱਕਣ ਅਤੇ ਹੋਰ ਪੰਜਾਬ ਦੇ ਵਿੱਚ ਹੜ੍ਹ ਨਾ ਆਉਣ, ਮੀਂਹ ਨਾ ਪੈਣ ਯਾਰ, ਕਿਉਂਕਿ ਨਹੀਂ ਤਾਂ ਫਿਰ ਹਾਲਾਤ ਖਰਾਬ। ਮੈਨੂੰ ਆ ਜਿਹੜੇ ਆਈਡੀਆ ਹੋ ਰਿਹਾ ਹੈ ਵੀ ਯਾਰ ਮੀਂਹ ਭਾਰੀ ਪੈ ਸਕਦੇ ਨੇ ਪੰਜਾਬ ਦੇ ਵਿੱਚ। ਸੋ ਸਾਡਾ ਤਾਂ ਜਗਰਾਉਂ ਤੁਹਾਨੂੰ ਪਤਾ ਮਿੰਟ 'ਚ ਹੀ ਡੁੱਬ ਜਾਂਦਾ, ਪਹਿਲਾਂ ਹੀ ਡੁੱਬ ਜਾਂਦਾ। ਫਿਰ ਅਸੀਂ ਜਾਂਦੇ ਹਾਂ ਕਵਰ ਕਰਨ ਤਾਂ ਚਾਰ ਕਣੀਆਂ, ਸਹੀ ਗੱਲ, ਫਿਰ ਸੱਟ ਸੁੱਟ ਲੱਗ ਜਾਂਦੀ ਹੈ।
ਚਾਰ ਕਣੀਆਂ ਪਈਆਂ ਨਹੀਂ।
ਸੋ ਆਪਾਂ ਜਾਣਾ ਹੀ ਨਹੀਂ, ਅੱਜ ਮੈਂ ਤਾਂ ਹੀ ਕਿਤੇ ਨਹੀਂ ਗਿਆ। ਆਹ ਦੇਖੋ, ਆਹ ਵੀ ਮੈਂ ਹੁਣ ਕੋਠੇ ਤੇ ਮੈਂ ਨਹਾ ਰਿਹਾ ਸੀ ਸ਼ਾਮ ਦਾ, ਮੈਂ ਕਿਹਾ ਯਾਰ ਹੁਣ ਆਹ ਦੇਖੋ ਇੱਥੇ ਦੇ, ਆਹ ਦੇਖ, ਆਹ ਜਾਲ ਦੇ ਉੱਪਰ ਦੇਖੋ, ਹਨਾ, ਕਿਵੇਂ ਲੱਗ ਰਿਹਾ ਧੂੰਏਂ ਦੇ ਬੱਦਲ ਕਿਵੇਂ।
ਪਹਿਲਾਂ ਦੇਖਿਆ ਕਿਵੇਂ ਜਾਂਦੇ?
ਹਾਂ, ਨਹੀਂ, ਆਹ ਸਪੀਡ ਦੇਖ ਤੂੰ ਇਹਨਾਂ ਦੀ ਸਪੀਡ। ਹਾਂ, ਜਿਵੇਂ ਸਕਾਰਪੀਓ ਕਾਰ ਆਪਣੀ ਸਪੀਡ ਨਹੀਂ ਹੁੰਦੀ ਯਾਰ, ਉਵੇਂ ਤੇਜ਼ੀ ਨਾਲ ਜਾਂਦੀ ਆ। ਆਹ ਦੇਖੋ, ਜ਼ੂਮ ਕਰਾਂ ਓਏ ਮਾੜਾ ਜਿਹਾ।
ਆਹ ਦੇਖੋ, ਨਹੀਂ ਯਾਰ, ਉੱਥੇ ਹੀ ਸਹੀ ਆ। ਸੋ ਕੁਦਰਤ ਜਦੋਂ ਆਪਦਾ ਵਿਰਾਟ ਰੂਪ ਦਿਖਾਉਂਦੀ ਹੈ ਤਾਂ ਫਿਰ ਬੜਾ ਕੁਝ ਹੂੰਝ ਕੇ ਲੈ ਜਾਂਦੀ ਹੈ। ਸੋ ਅਸੀਂ ਸਾਰੇ ਮਾਲਕ ਨੂੰ ਅਰਦਾਸ ਕਰੋ ਕਿ ਕੁਦਰਤ ਕੋਈ ਵੀ ਅਜਿਹੀ ਅਣਹੋਣੀ ਨਾ ਵਾਪਰੇ ਜਿਹਦੇ ਨਾਲ ਕੋਈ ਅਣਹੋਣੀ ਘਟਨਾ ਵਾਪਰੇ ਜਾਂ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ। ਸੋ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾਵਾਂ ਹੈ ਧੂਣੀ ਮਸਾਂ ਦਾ ਮੀਂਹ ਆ। ਸੋ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਉਂਦੇ ਵਸਦੇ ਰਹੋ ਪੰਜਾਬੀਓ। ਧੰਨਵਾਦ, ਸਤਿ ਸ਼੍ਰੀ ਅਕਾਲ।